ਸਰਦੇ ਮੈਂ ਜਿੰਦਗੀ ਅਗਰ ਆਇਆ ਤਾਂ ਆਪਣੇ ਲਾਗਾ ਵਾਸੀਆਂ ਨੂੰ ਸ਼ੁਭ ਕਾਮਨਾਵਾਂ ਅਰ ਮੁਬਾਰਕ ਦਿਨਾ ਅੱਜ ਜਿਹੜਾ ਸਰਦਨ ਚੇਤਨਾ ਮੰਚ ਵੱਲੋਂ ਬਹੁਤ ਵਧੀਆ ਪ੍ਰਚਾਰ ਕੀਤਾ ਗਿਆ ਇਹਦੇ ਸੰਬੰਧ ਦੇ ਵਿੱਚ ਅੱਜ ਹਨੂਮਾਨ ਜੀ ਦੇ ਮੰਦਿਰ ਦੇ ਬਾਹਰ ਇਸ ਸਮਾਰੋਹ ਦਾ ਆਯੋਜਨ ਕੀਤਾ ਮੈਂ ਸਮਝਦਾ ਕਿ ਅੱਜ ਇਸ ਅਗਨੀ ਨੂੰ ਜਿੰਨੇ ਆਪ ਸੀ ਝੂਟ ਸੀ ਉਹਨੂੰ ਖਾਤਮਾ ਕਰਕੇ ਸਚਾਈ ਵੱਲ ਚੱਲਣ ਦੀ ਪ੍ਰੇਰਣਾ ਜਿਹੜੀ ਆ ਉਹ ਮਿਲਦੀ ਆ ਇਹ ਤਿਹਾਰ ਸਾਡੀ ਪਾਰਕ ਦੀ ਪੜਾਈ ਸੰਸਕ੍ਰਿਤੀ ਦਾ ਅਟੁੱਟ ਹਿੱਸਾ ਔਰ ਅੱਜ ਕਲਾਕਾ ਵਾਸੀਆਂ ਨੇ ਸਰਦਨ ਜੇਤਰਾ ਮੰਚ ਨੇ ਉਪਰਾਲੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿਆ ਸੋ ਮੈਂ ਇਹੋ ਹੀ ਅਪੀਲ ਕਰੂਗਾ ਕਿ ਜਿਹੜੀ ਸਮਾਜ ਦੇ ਵਿੱਚ ਅੱਜ ਬਰਾਈ ਆ ਰਹੀਆਂ ਨੇ ਉਹਨਾਂ ਨੂੰ ਇਹ ਦੇ ਲਈਏ ਇਸ ਅਗਰੀ ਦੀ ਪੇਛੜਾ ਆ ਕੇ ਇਹਨਾਂ ਨੂੰ ਖਤਮ ਕਰੀਏ ਔਰ ਚੰਗੇ ਸਮਾਜ ਦੀ ਸਿਰਜਣਾ ਕਰਨ ਲਈ ਅਸੀਂ ਸਾਰੇ ਯਤਨਸ਼ੀਲਰ ਕਾਨੂੰਸ਼ੀ ਲਈਏ ਔਰ ਅੱਜ ਕਿਹੋ ਜਿਹੇ ਇਤਿਹਾਸ ਨੇ ਸਾਡੀ ਵਾਰਿਸ ਦਾ ਪਹਿਲਾਂ ਵੀ ਕਿਹਾ ਕਿ ਪਾਰਤ ਦੀ ਸੰਸਕ੍ਰਿਤੀ ਲਈ ਦਾ ਇੱਕ ਹਿੱਸਾ ਨੇ ਪ੍ਰੇਰਨਾ ਦਾ ਸਰੋਤ ਨੇ ਔਰ ਭਗਤ ਪ੍ਰਲਾਦ ਜੀ ਜਿਹੜੀ ਉਹ ਦੱਸਦਾ ਹੈ ਉੱਥੋਂ ਆਪਾਂ ਸਿੱਖ ਲੈਂਦੇ ਹੋਏ ਸਚਾਈ ਦੇ ਮਾਰਗ ਦੇ ਚੱਲਣ ਦਾ ਪ੍ਰਣ ਲਈਏ ਅੱਲੇ ਪੁੱਲੇ ਜੀ ਆਸ਼ੀਰਾਮ ਜੀ ਅੱਜ ਦਾ ਜਿਹੜਾ ਹੋਲੀ ਦਾ ਦਹਮ ਪ੍ਰੋਗਰਾਮ ਆ ਇਹ ਹਿੰਦੁਸਤਾਨ ਦੇ ਵਿੱਚ ਸਲਾਤਨ ਦੇ ਵਿੱਚ ਇਹ ਬਹੁਤ ਜਿਆਦਾ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਸਾਡੇ ਗੁਰਦਾਸਪੁਰ ਦੇ ਸਲਾਤਨ ਚੇਤਨਾ ਮੰਚ ਵੱਲੋਂ ਪਿਛਲੇ ਕਈ ਸਾਲਾਂ ਦੇ ਤੋਂ Hindu ਰੀਤੀ ਰਿਵਾਜ ਦੇ ਮੁਤਾਬਕ ਸਲਾਤਨ ਦੇ ਮੁਤਾਬਕ ਹਰ ਰਿਵਾਜ ਨੂੰ ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਆ ਅੱਜ ਉਹ ਸਲਾਤਨ ਦੇ ਵਿੱਚ ਜਿਹੜੀ ਪ੍ਰਥਾ ਵਾ ਇਹ ਜਿਹੜੀ ਲੁਕਤ ਹੋ ਚੁੱਕੀ ਪ੍ਰਥਾ ਵਾ ਇਹਨੂੰ ਅਸੀਂ ਜਾਗਰੂਕ ਕੀਤਾ ਜਾਵੇ ਸਾਡੇ ਸਾਰੀ ਸੰਸਥਾ ਦੇ ਮੈਂਬਰਾਂ ਦਾ ਇਹ ਬਹੁਤ ਜ਼ਿਆਦਾ ਪ੍ਰਯਾਸ ਰਿਹਾ ਕਿ ਸਨਾਤਨ ਦੀ ਪਰਪਰਾਂ ਨੂੰ ਉਜਾਗਰ ਕੀਤਾ ਜਾਵੇ ਉਸ ਪਰਪਰਾਂ ਨੂੰ ਕਾਇਮ ਰੱਖਦੇ ਆਇਆ ਅਸੀਂ ਇਸ ਵਾਰ ਵੀ ਹਿੰਦੂ ਸ਼ਾਸਤਰਾਂ ਦੇ ਮੁਤਾਬਕ ਪੰਡਤਾਂ ਜੀ ਦੇ ਕਹਿਣ ਦੇ ਮੁਤਾਬਕ ਕਿਉਂਕਿ ਅੱਜ ਭਦਰਾ ਹੋਣ ਕਰਕੇ 11:00 ਵਜੇ ਤੱਕ ਭਦਰਾ ਸੀ ਇਸ ਕਰਕੇ ਸਾਡਾ ਪ੍ਰੋਗਰਾਮ ਇਹ ਬਹੁਤ ਲੇਟ ਹੋ ਗਿਆ ਫਿਰ ਵੀ ਸਾਰੇ ਗੁਰਦਾਸਪੁਰ ਦੀ ਸੰਗਤ ਦੇ ਸਹਿਯੋਗ ਨਾਲ ਪ੍ਰੋਗਰਾਮ ਬਹੁਤ ਕਾਮਯਾਬ ਹੋਇਆ ਇਸ ਪ੍ਰੋਗਰਾਮ ਦੀ ਕਾਮਯਾਬੀ ਦਾ ਸਿਹਰਾ ਸਾਰੇ ਗੁਰਦਾਸਪੁਰ ਦੇ ਸ਼ਾਹਰੀਆਂ ਦੇ ਸਾਰਿਆਂ ਨੂੰ ਅਸੀਂ ਹੌਲੀ ਕੇ ਦੇਨ ਦੇ ਕਾਮਯਾਬ ਪ੍ਰੋਗਰਾਮ ਦੀ ਬਹੁਤ ਬਹੁਤ ਵਧਾਈ ਦਿੰਨੇ ਆ ਔਰ ਹਰ ਇੱਕ ਨੂੰ ਅਪੀਲ ਕਰਨੇ ਆ ਕਿ ਜੇਰੇ ਵੀ ਪ੍ਰੋਗਰਾਮ ਸਰਾਧਨ ਦਾ ਕੀਤਾ ਜਾਵੇ ਸਾਡੀ ਸੰਸਥਾ ਸਰਾਧਨ ਜੀ ਅਤਲਾ ਮੰਚ ਵੱਲੋਂ ਔਰ ਸਾਰੇ ਜਾਨੇ ਉਹਦੇ ਵਿੱਚ ਵਰਪੂਰ ਸਹਿਯੋਗ ਕਰੋ ਇਹੋ ਹੀ ਹੀ ਕਾਮਨਾ ਕਰਦੇ ਹਾਂ ਸਾਰਿਆਂ ਨੂੰ ਜੈ ਹਿੰ ਜੈ ਸ਼ੇਰ ਹਰ ਭਾਰਤ ਵਿੱਚ ਹੋਣੀ